ਮੰਗਰ ਮਾਹ ਸੋਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲਣੀਆਂ। ਤਨ ਮਨ ਮੌਲਿਆ RAM ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਨਾ ਤੇ ਬਾਹਰੀ, ਸੇ ਰਹਿ ਨਹੀਂ ਕੇਲਣੀਆਂ। ਤਿਨ ਦੁਖ ਨ ਕਬਹੂੰ ਉਤਰੇ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਰਤਨ ਜਵਹਿਰ ਲਾਲ ਹਰ, ਕੰਠ ਤਿਨਾ ਜੜੀਆਂ। ਨਾਨਕ ਬਾਛੈ ਧੂੜ ਤਿਨ, ਪ੍ਰਭ ਸਰਣੀ ਦਰ ਪੜੀਆਂ। ਮੰਗਰ ਪ੍ਰਭ ਆਰਾਧਣਾ, ਬਹੁੜ ਨ ਜਨਮਣੀਆਂ।
ਮੰਗਰ ਦੇ ਮਹੀਨੇ ਦਾ ਮਾਝ ਰਾਗ ਦੀ ਬਾਣੀ ਦੇ ਰਾਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਪਦੇਸ਼। ਉਹ ਸੋਭਨੀਕ ਨੇ ਜੀਵ ਇਸਤਰੀਆਂ ਜਿਨ੍ਹਾਂ ਨੂੰ ਪ੍ਰਭੂ ਦੇ ਕੋਲ ਬੈਠਣਾ ਨਸੀਬ ਹੋ ਗਿਆ। ਮੰਗਰ ਮਾਹ ਸੋਹੰਦੀਆਂ, ਹਰ ਪਿਰ ਸੰਗ ਬੈਠਣੀਆਂ। ਦਰਅਸਲ ਜਿਸ ਦੇ ਕੋਲ ਬੈਠ ਸਕੇ, ਬੈਠ ਕੇ ਮਨ ਬਹਿਲ ਸਕੇ, ਮਨ ਨੂੰ ਆਨੰਦ ਖੇੜਾ ਖੁਸ਼ੀ ਮਿਲ ਸਕੇ, ਉਹੀ ਆਪਣਾ ਹੈ ਔਰ ਉਸ ਦੇ ਕੋਲ ਬਾਰ-ਬਾਰ ਬੈਠਣ ਨੂੰ ਜੀ ਕਰਦਾ ਹੈ। ਮਨੁੱਖ ਪੁੱਤਰਾਂ ਕੋਲ ਬੈਠ ਸਕਦਾ ਹੈ, ਮਿੱਤਰਾਂ ਕੋਲ ਬੈਠ ਸਕਦਾ ਹੈ, ਪਤਨੀ ਕੋਲ ਬੈਠਦਾ ਹੈ, ਪਤਨੀ ਪਤੀ ਦੇ ਕੋਲ ਬੈਠਦੀ ਹੈ, ਮਾਂ ਬਾਪ ਕੋਲ ਬੈਠ ਜਾਇਆ ਕਰੀਦਾ ਹੈ। ਔਰ ਇਸੇ ਤਰੀਕੇ ਨਾਲ ਮਨੁੱਖ ਪੜੋਸੀਆਂ ਕੋਲ ਬੈਠ ਜਾਂਦਾ ਹੈ। ਕਦੀ ਕਦਾਈ ਉਹ ਖੁਸ਼ਕਿਸਮਤ ਬੈਠਣੀ ਆਉਂਦੀ ਹੈ ਜੋ ਪਰਮਾਤਮਾ ਦੇ ਕੋਲ ਬੈਠਣਾ ਨਸੀਬ ਹੁੰਦਾ ਹੈ। ਉਸ ਦੇ ਕੋਲ ਬੈਠਣਾ ਕੀ ਹੈ? ਬਸ ਉਸ ਦੀ ਯਾਦ ਦੇ ਚ ਲੀਨ ਹੋਣਾ, ਕਿਉਂਕਿ ਉਹ ਸਾਡੇ ਕੋਲ ਬੈਠਾ ਹੈ, ਅਸੀਂ ਉਸ ਦੇ ਕੋਲ ਨਹੀਂ ਬੈਠੇ। ਉਹ ਸਾਡੇ ਵਿੱਚ ਹੈ, ਅਸੀਂ ਉਸ ਦੇ ਵਿੱਚ ਨਹੀਂ। ਉਹ ਸਾਡੀ ਯਾਦ ਵਿੱਚ ਹੈ, ਪਰ ਸਾਡੀ ਯਾਦ ਵਿੱਚ ਉਹ ਨਹੀਂ, ਉਸ ਦੀ ਯਾਦ ਵਿੱਚ ਅਸੀਂ ਹੈਗੇ।
ਇਸ ਤਰ੍ਹਾਂ ਉਹ ਤੇ ਹਰ ਜੀਵ ਦੇ ਕੋਲ ਬੈਠਾ ਹੈ। ਜੀਵਾਂ ਦੇ ਚੋਂ ਕਦੀ ਕਦਾਈ ਕੋਈ ਖੁਸ਼ਕਿਸਮਤ ਉਸ ਪ੍ਰਭੂ ਦੇ ਕੋਲ ਬੈਠਦਾ ਹੈ। ਤੋ ਸਾਹਿਬ ਇਸ ਮਹੀਨੇ ਦਾ ਉਪਦੇਸ਼ ਕਰਦੇ ਨੇ, ਮੰਗਰ ਦੇ ਮਹੀਨੇ ਦਾ। ਸੋਭਨੀਕ ਨੇ, ਸੁਹਾਵਣੀਆਂ ਨੇ ਉਹ ਜੀਵ ਇਸਤਰੀਆਂ ਜਿਨ੍ਹਾਂ ਨੂੰ ਪਰਮਾਤਮਾ ਦੇ ਕੋਲ ਬੈਠਣਾ ਨਸੀਬ ਹੋਇਆ ਹੈ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲਣੀਆਂ। ਜਿਨ੍ਹਾਂ ਨੂੰ ਮਾਲਕ ਨੇ ਆਪਣੇ ਨਾਲ ਮਿਲਾ ਲਿਆ ਹੈ, ਉਹਨਾਂ ਦੀ ਸ਼ੋਭਾ ਗਿਣੀ ਨਹੀਂ ਜਾ ਸਕਦੀ, ਮਿਣੀ ਨਹੀਂ ਜਾ ਸਕਦੀ, ਉਹ ਮਹਾਨ ਨੇ। ਕਹਿੰਦੇ ਨੇ ਵੱਡੇ ਕੋਲ ਬੈਠ ਕੇ ਮਨੁੱਖ ਖੁਦ ਵੱਡਾ ਹੋ ਜਾਂਦਾ ਹੈ। ਇਹ ਤੇ ਅਸੀਂ ਦੇਖਦੇ ਹਾਂ, ਔਰ ਮਨੁੱਖ ਇਸ ਗੱਲ ਦਾ ਅਕਸਰ ਮਾਣ ਵੀ ਕਰਦਾ ਹੈ ਵੀ ਸਾਡਾ ਤੇ ਫਲਾਣੇ ਕੋਲ ਬੈਠਣਾ ਹੈ, ਸਾਡਾ ਤੇ ਉਸ ਮਹਾਨ ਹੁਕਮਰਾਨ ਦੇ ਕੋਲੋਂ ਬੈਠਣਾ ਹੈ। ਤੋ ਵੱਡੇ ਹੁਕਮਰਾਨ ਦੇ ਕੋਲ ਬੈਠਣਾ ਜਿਸ ਨੂੰ ਨਸੀਬ ਹੋ ਜਾਂਦਾ ਹੈ, ਉਹ ਆਪਣੇ ਆਪ ਦੇ ਮਾਣ ਕਰਦਾ ਹੈ ਔਰ ਉਸ ਦੀ ਸ਼ੋਭਾ ਵੱਧ ਜਾਂਦੀ ਹੈ। ਤੇ ਜਿਸ ਨੂੰ ਸਾਰੇ ਜਗਤ ਦੇ ਹੁਕਮਰਾਨ ਮਾਲਿਕ ਪਰਿਪੂਰਨ ਪਰਮਾਤਮਾ ਉਹਦੇ ਕੋਲ ਬੈਠਣਾ ਨਸੀਬ ਹੋ ਗਿਆ, ਉਹ ਤੇ ਸਭ ਤੋਂ ਵੱਡਾ ਹੋ ਗਿਆ, ਉਹ ਤੇ ਮਹਾਨ ਹੋ ਗਿਆ। ਇਸ ਵਾਸਤੇ ਸਾਹਿਬ ਕਹਿੰਦੇ ਨੇ ਉਸ ਦੀ ਸ਼ੋਭਾ, ਉਸ ਦੀ ਮਹਿਮਾ ਕਿਸ ਤਰ੍ਹਾਂ ਗਿਣੀਏ, ਕਿਸ ਤਰ੍ਹਾਂ ਮਿਣੀਏ, ਜੋ ਪਰਮਾਤਮਾ ਦੇ ਕੋਲ ਬੈਠ ਗਏ ਨੇ, ਜਿਨ੍ਹਾਂ ਨੂੰ ਈਸ਼ਵਰ ਦੇ ਕੋਲ ਬੈਠਣੇ ਨਸੀਬ ਹੋ ਗਈ ਹੈ। ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਂ। ਮਨ ਉਸ ਦੀ ਯਾਦ ਨਾਲ ਮੌਲਿਆ ਗਿਆ ਹੈ, ਤਨ ਉਸ ਦੀ ਸੇਵਾ ਵਿੱਚ ਹਰਾ ਭਰਾ ਹੋ ਗਿਆ ਹੈ। ਇਸ ਤਰ੍ਹਾਂ ਸਾਧੂਆਂ ਦੀ ਸੰਗਤ ਵਿੱਚ ਬੈਠ ਕੇ, ਉਹਨੂੰ ਯਾਦ ਕਰ ਕਰਕੇ, ਉਸ ਦੇ ਕੋਲ ਬੈਠ ਬੈਠ ਕੇ ਹੁਣ ਤਨ ਵੀ ਮੌਲਿਆ ਗਿਆ, ਮਨ ਵੀ ਮੌਲਿਆ ਗਿਆ। ਤਨ ਦੇ ਚੋਂ ਰੋਗ ਨਿਕਲ ਗਏ ਨੇ, ਮਨ ਦੇ ਚੋਂ ਸੋਗ ਨਿਕਲ ਗਏ ਨੇ, ਤਨ ਵੀ ਅਰੋਗ ਹੋ ਗਿਆ, ਮਨ ਵੀ ਅਰੋਗ ਹੋ ਗਿਆ। ਫਿਰ ਸਾਹਿਬ ਫਰਮਾਨ ਕਰਦੇ ਨੇ, ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲਣੀਆਂ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲਣੀਆਂ। ਜੋ ਸਤਸੰਗ ਤੋਂ ਵਾਂਝੀਆਂ ਰਹਿ ਗਈਆਂ, ਗੁਰੂ ਦੇ ਚਰਨਾਂ ਤੋਂ ਵਿਛੜੀਆਂ, ਉਹ ਪਰਮਾਤਮਾ ਤੋਂ ਵੀ ਵਿਛੜ ਗਈਆਂ ਔਰ ਇਕੱਲੀਆਂ ਰਹਿ ਗਈਆਂ। ਇਕੱਲ ਤਨਹਾਈ, ਮਿਲਾਪ ਦਾ ਆਨੰਦ ਨਹੀਂ, ਵਿਛੋੜੇ ਦੀ ਤਨਹਾਈ ਹੈ, ਤਨਹਾਈ ਦਾ ਵਿਛੋੜਾ ਹੈ, ਇਹ ਪੀੜਾ ਹੈ। ਸਾਹਿਬ ਕਹਿੰਦੇ ਨੇ ਜੋ ਕੱਲੀਆਂ ਰਹਿ ਗਈਆਂ, ਤਨਹਾ ਰਹਿ ਗਈਆਂ, ਪ੍ਰਭੂ ਪਤੀ ਤੋਂ ਵਿਛੜੀਆਂ ਹੋਈਆਂ ਜੀਵ ਇਸਤਰੀਆਂ ਰਹਿ ਗਈਆਂ, ਤਿਨ ਦੁੱਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪਰੀਆਂ। ਉਹਨਾਂ ਦਾ ਦੁੱਖ ਭੁੱਲ ਕੇ ਵੀ ਲਹਿੰਦਾ ਨਹੀਂ, ਉਤਰਦਾ ਨਹੀਂ।
ਔਰ ਅੰਜਾਮ ਕੀ ਹੁੰਦਾ ਹੈ? ਜਮਾਂ ਦੇ ਵਸ ਪੈ ਜਾਂਦੀਆਂ ਨੇ। ਉਹ ਮੁੜ ਮੁੜ ਕੇ ਜੰਮਣਾ, ਮੁੜ ਮੁੜ ਕੇ ਮਰਨਾ, ਮੁੜ ਮੁੜ ਕੇ ਜੰਮਣਾ, ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ, ਦੁੱਖ ਲਹਿੰਦਾ ਹੀ ਨਹੀਂ। ਹਰ ਜਨਮ ਔਰ ਹਰ ਨਵਾਂ ਦੁੱਖ, ਇਸ ਤਰ੍ਹਾਂ ਹੀ ਜ਼ਿੰਦਗੀ ਜੋ ਹੈ ਚੱਲਦੀ ਹੈ। ਜੋ ਪ੍ਰਭੂ ਤੋਂ ਵਿਛੜੀਆਂ ਹੋਈਆਂ ਜੀਵ ਇਸਤਰੀਆਂ ਰਹਿ ਜਾਂਦੀਆਂ ਨੇ, ਤਨਹਾ ਤੇ ਕੱਲੀਆਂ ਰਹਿ ਜਾਂਦੀਆਂ ਨੇ। ਦੇਖਣ ਵਿੱਚ ਆਇਆ ਕਿਤਨੀ ਭੀੜ, ਕਿਤਨਾ ਸ਼ੋਰ ਸ਼ਰਾਬਾ, ਕਿਤਨੀ ਰੰਗਦਾਰ ਮਹਿਫਿਲ ਹੋਵੇ, ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਮਨ ਦੀ ਤਨਹਾਈ ਮਿਟਦੀ ਨਹੀਂ, ਮਨ ਦੀ ਬੇਚੈਨੀ ਮਿਟਦੀ ਨਹੀਂ। ਹਜ਼ਾਰਾਂ ਦੀ ਭੀੜ ਦੇ ਵਿੱਚ ਵੀ ਕਈ ਦਫਾ ਦੇਖਿਆ ਹੈ ਕਿ ਇਕੱਲ ਹੀ ਮਹਿਸੂਸ ਹੁੰਦੀ ਹੈ, ਤਨਹਾਈ ਮਹਿਸੂਸ ਹੁੰਦੀ ਹੈ। ਦਰਅਸਲ ਮਿਲਣਾ ਤੇ ਅੰਤਰੀਵ ਹੈ, ਤੇ ਅੰਤਰੀਵ ਮਿਲਣਾ ਪ੍ਰਭੂ ਦਾ ਹੈ। ਅਗਰ ਪ੍ਰਭੂ ਦਾ ਮਿਲਾਪ ਹੋ ਜਾਏ ਤਾਂ ਬਿਆਬਾਨ ਜੰਗਲ ਦੇ ਵਿੱਚ ਵੀ ਉਹ ਬੜੀ ਰੌਣਕ ਦੇ ਚ ਹੈ, ਤੇ ਪ੍ਰਭੂ ਦਾ ਮਿਲਾਪ ਅੰਦਰੋਂ ਹੋਇਆ ਨਹੀਂ ਤਾਂ ਬਾਹਰ ਵੱਡੀ ਰੌਣਕ ਦੇ ਵਿੱਚ ਵੀ ਉਹ ਇਕਾਂਤ ਦੇ ਚ ਹੈ, ਉਹ ਇਕੱਲਾ ਹੈ, ਉਹ ਦੁਖਤ ਹੈ, ਉਹ ਪੀੜਤ ਹੈ। ਤਿਨ ਦੁੱਖ ਨਾ ਕਬਹੂੰ ਉਤਰੇ ਸੇ ਜਮ ਕੈ ਵਸ ਪੜੀਆਂ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਜਿਨ੍ਹਾਂ ਨੇ ਸਤਸੰਗ ਵਿੱਚ ਪ੍ਰਭੂ ਦਾ ਚਿੰਤਨ ਕੀਤਾ ਹੈ, ਰਮਣ ਕੀਤਾ ਹੈ, ਉਹਦੇ ਗੁਣਾਂ ਦੀ ਵਿਚਾਰ ਕੀਤੀ ਹੈ, ਉਹ ਤੇ ਨਿੱਤਾ ਪ੍ਰਤੀ ਖੇੜੇ 'ਚ ਨੇ, ਖੁਸ਼ ਨੇ, ਆਨੰਦਿਤ ਨੇ, ਮਗਨ ਨੇ। ਸਾਹਿਬ ਫਰਮਾਨ ਕਰਦੇ ਨੇ, ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜੀਆਂ। ਚੂੰਕਿ ਉਹ ਕੰਠ ਦੇ ਰਾਹੀਂ ਪ੍ਰਭੂ ਦੇ ਨਾਮ ਦਾ ਉਚਾਰਨ ਕਰਦੀਆਂ ਨੇ, ਪ੍ਰਭੂ ਦੇ ਗੁਣਾਂ ਦਾ ਉਚਾਰਨ ਕਰਦੀਆਂ ਨੇ। ਇੱਕ ਇੱਕ ਗੁਣ ਮੋਤੀ ਹੈ, ਹੀਰਾ ਹੈ, ਮੂੰਗਾ ਹੈ, ਨੀਲਮ ਹੈ, ਪੰਨਮ ਹੈ, ਜਵਾਹਰਾਤ ਹੈ ਔਰ ਮੂੰਗਾ ਹੈ, ਪੁਖਰਾਜ ਹੈ। ਮਾਨੋ ਉਸ ਦਾ ਕੰਠ ਜੋ ਪ੍ਰਭੂ ਦਾ ਚਿੰਤਨ ਕਰ ਰਿਹਾ ਹੈ, ਉਸ ਅਭਿਆਸੀ ਦਾ ਕੰਠ ਹੀਰਿਆਂ ਨਾਲ, ਲਾਲਾਂ ਨਾਲ ਜੜਤ ਹੈ, ਰਤਨਾਂ ਨਾਲ ਮੜਿਆ ਹੋਇਆ ਹੈ। ਐਸੇ ਹਾਰ ਉਸ ਦੇ ਗਲ ਵਿੱਚ ਪਏ ਨੇ। ਦਰਅਸਲ ਕੰਠ ਨੇ ਹੀ ਉਚਾਰਨ ਕਰਨਾ ਹੈ, waheguru waheguru, ਫਿਰ ਬਾਣੀ ਦਾ ਪਾਠ, ਫਿਰ ਉਸ ਦੇ ਗੁਣਾਂ ਦਾ ਉਚਾਰਨ। ਅੰਤਰੀਵ ਮੇਲ ਹੋ ਕੇ ਜਦ ਇਹ ਸਭ ਕੁਝ ਉਚਾਰਨ ਹੁੰਦਾ ਹੈ, ਉਹ ਗਲਾ ਸ਼ਿੰਗਾਰਿਆ ਜਾਂਦਾ ਹੈ। ਮਾਨੋ ਉਸ ਗਲ ਵਿੱਚ ਬੜੇ ਸੁੰਦਰ ਹਾਰ ਪਏ ਨੇ, ਰਤਨਾਂ ਦੇ, ਹੀਰਿਆਂ ਦੇ, ਮੋਤੀਆਂ ਦੇ। ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜਿਆ, ਨਾਨਕ ਬਾਂਛੇ ਧੂੜ ਤਿਨ ਪ੍ਰਭ ਸਰਣੀ ਦਰ ਪੜੀਆਂ। ਸਾਹਿਬ ਕਹਿੰਦੇ ਨੇ, ਜਿਨ੍ਹਾਂ ਨੂੰ ਪ੍ਰਮਾਤਮਾ ਦੀ ਸ਼ਰਨ ਨਸੀਬ ਹੋ ਗਈ ਹੈ, ਪਰਮਾਤਮਾ ਦੇ ਦਰ ਦੀਆਂ ਹੀ ਬਣ ਗਈਆਂ ਨੇ, ਈਸ਼ਵਰ ਦੇ ਦਰ ਜੋਗਾ ਹੀ ਹੋ ਗਈਆਂ ਨੇ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਲੋਚਦਾ, ਮੰਗਦਾ ਉਸ ਪਰਿਪੂਰਨ ਪਰਮਾਤਮਾ ਕੋਲੋਂ। ਉਹਨਾਂ ਦੇ ਕਦਮਾਂ ਦੀ ਖਾਕ ਪਾਵਨ ਹੈ, ਪਵਿੱਤਰ ਹੈ। ਅਖੀਰ ਵਿੱਚ ਸਾਹਿਬ ਕਹਿੰਦੇ ਨੇ, ਮੰਗਰ ਪ੍ਰਭੂ ਆਰਾਧਨਾ ਬਹੁੜ ਨ ਜਨਮਣੀਆ। ਮੰਗਰ ਦੇ ਮਹੀਨੇ ਵਿੱਚ ਜੋ ਪ੍ਰਮਾਤਮਾ ਦਾ ਉਚਾਰਨ ਕਰਦੇ ਨੇ, ਪ੍ਰਮਾਤਮਾ ਦੇ ਗੁਣਾਂ ਦਾ ਰਮਣ ਕਰਦੇ ਨੇ, ਸਤਸੰਗ ਵਿੱਚ ਬੈਠ ਕੇ ਪ੍ਰਭੂ ਦੀ ਆਰਾਧਨਾ ਕਰਦੇ ਨੇ, ਮੁੜ ਕੇ ਉਹਨਾਂ ਦਾ ਜਨਮ ਨਹੀਂ ਆਉਂਦਾ, ਮਰਨ ਨਹੀਂ ਆਉਂਦਾ, ਸਦੀਵੀ ਮਿਲਾਪ ਨਸੀਬ ਹੋ ਜਾਂਦਾ ਹੈ। ਇਸ ਤਰ੍ਹਾਂ ਮੰਗਰ ਦਾ ਮਹੀਨਾ ਉਹਨਾਂ ਲਈ ਸੋਭਨੀਕ ਤੇ ਸੁਹਾਵਣਾ ਬਣ ਜਾਂਦਾ ਹੈ।
ਮੰਗਰੇ ਮਾਹੁ ਭਲਾ ਹਰ ਗੁਣ ਅੰਕ ਸਮਾਵੇ, ਗੁਣਵੰਤੀ ਗੁਣ ਗੁਣਵੰਤੀ ਗੁਣ ਰਵੇ, ਮੈਂ ਪਿਰ ਨਿਹਚਲ ਭਾਵੇ। ਨਿਹਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸਬਾਇਆ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਭਾਇਆ। ਗੀਤ ਨਾਦ ਕਵਿਤ ਕਵੇ ਸੁਣ, RAM ਨਾਮ ਦੁਖ ਭਾਗੇ। ਨਾਨਕ ਸਾਧਨ ਨਾਹਿ ਪਿਆਰੀ, ਅਬ ਭਗਤੀ ਫਿਰ ਆਗੈ।
ਤੁਖਾਰੀ ਰਾਗ ਵਿੱਚ ਧੰਨ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੰਗਰ ਦੇ ਮਹੀਨੇ ਦਾ ਉਪਦੇਸ਼ ਸੰਦੇਸ਼। ਭਲਾ ਹੈ ਮੰਗਰ ਦਾ ਮਹੀਨਾ, ਪਰਮਾਤਮਾ ਦੇ ਗੁਣ ਅੰਕ ਵਿੱਚ ਸਮਾ ਜਾਣ, ਹਿਰਦੇ ਵਿੱਚ ਸਮਾ ਜਾਣ। ਦਰਅਸਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚ ਗੁਰੂਆਂ ਦਾ ਮੂਲ ਸੰਦੇਸ਼ ਉਪਦੇਸ਼ ਹੀ ਇਹੀ ਹੈ ਕਿ ਗੁਣਾਂ ਦਾ ਵਸ ਜਾਣਾ ਇਹੀ ਪ੍ਰਭੂ ਦਾ ਵਸਣਾ ਹੈ। ਸੂਰਜ ਆਪਣਾ ਚਾਨਣਾ ਵੰਡਦਾ ਹੈ ਕਿਰਨਾਂ ਦੇ ਰਾਹੀਂ। ਫੁੱਲ ਵਾਸਤਵਿਕ ਆਪਣੀ ਹੋਂਦ ਨੂੰ ਵੰਡਦੇ ਨੇ ਮਹਿਕ ਦੇ ਰਾਹੀਂ, ਔਰ ਇਸੇ ਤਰੀਕੇ ਦੇ ਨਾਲ ਫਲ ਆਪਣੀ ਹੋਂਦ ਨੂੰ ਵੰਡਦੇ ਨੇ ਮਿਠਾਸ ਦੇ ਰਾਹੀਂ। ਹੂ ਬਹੂ ਪਰਮਾਤਮਾ ਫੈਲਦਾ ਹੈ ਗੁਣਾਂ ਦੇ ਰਾਹੀਂ। ਸੂਰਜ ਦੀਆਂ ਕਿਰਨਾਂ ਸਮੂਹ ਬ੍ਰਹਿਮੰਡ ਨੂੰ ਛੂੰਹਦੀਆਂ ਨੇ। ਹਾਂ, ਕੋਈ ਅੱਖਾਂ ਮੀਟ ਲਵੇ ਤਾਂ ਸੂਰਜ ਦੇ ਮਹਾ ਚਾਨਣ ਤੋਂ ਸੰਬੰਧ ਟੁੱਟ ਜਾਏਗਾ। ਇਹੀ ਗੱਲ ਹੈ, ਅਗਰ ਕੋਈ ਈਸ਼ਵਰ ਨੂੰ ਯਾਦ ਨਾ ਕਰੇ ਤਾਂ ਪ੍ਰਭੂ ਦੇ ਗੁਣਾਂ ਨਾਲ ਸੰਬੰਧ ਟੁੱਟ ਜਾਏਗਾ। ਈਸ਼ਵਰ ਨੂੰ ਯਾਦ ਕਰਨਾ ਸਾਡੀ ਲੋੜ ਹੈ, ਈਸ਼ਵਰ ਦੀ ਲੋੜ ਨਹੀਂ ਹੈ।
ਸਾਡੇ ਯਾਦ ਕਰਨ ਨਾਲ ਕੋਈ ਈਸ਼ਵਰ ਨੇ ਗੁਣਵਾਨ ਨਹੀਂ ਹੋਣਾ, ਮਹਾਨ ਨਹੀਂ ਹੋਣਾ, ਬਲਕਿ ਅਸੀਂ ਤੁੱਛ ਤੋਂ ਮਹਾਨ ਹੋ ਜਾਵਾਂਗੇ, ਮਾਮੂਲੀ ਤੋਂ ਸਮਰੱਥ ਹੋ ਜਾਵਾਂਗੇ। ਔਰ ਚੂੰਕਿ ਉਹ ਗੁਣਾਂ ਦਾ ਸਾਗਰ ਹੈ, ਉਸ ਦੇ ਗੁਣਾਂ ਨੂੰ ਯਾਦ ਕਰ ਕਰਕੇ ਅਸੀਂ ਵੀ ਸਾਗਰ ਬਣ ਜਾਵਾਂਗੇ, ਮਹਾਨ ਬਣ ਜਾਵਾਂਗੇ। ਸਾਡੇ ਗੁਣਾਂ ਦੇ ਉਚਾਰਨ ਕਰਨ ਦੇ ਨਾਲ ਉਹ ਮਹਾਨ ਨਹੀਂ ਹੈ, ਬਲਕਿ ਅਸੀਂ ਮਹਾਨ ਹੋ ਜਾਂਦੇ ਹਾਂ। ਇਸ ਵਾਸਤੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸਾਫ਼ ਕਹਿੰਦੇ ਨੇ, ਅਕਾਰਤ ਗਈ ਉਸ ਮਨੁੱਖ ਦੀ ਜ਼ਿੰਦਗੀ ਜਿਸ ਨੇ ਪ੍ਰਭੂ ਦੇ ਗੁਣ ਗਾਏ ਹੀ ਨਹੀਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਵਿਦ ਜਲ ਕੋ ਮੀਨ। ਤੋ ਸਾਹਿਬ ਫਰਮਾਨ ਕਰਦੇ ਨੇ, ਜਿਸ ਦੇ ਹਿਰਦੇ ਵਿੱਚ ਪਰਿਪੂਰਨ ਪ੍ਰਮਾਤਮਾ ਦੇ ਗੁਣ ਸਮਾ ਗਏ, ਮੰਗਰ ਦਾ ਮਹੀਨਾ ਉਸ ਲਈ ਸ਼ੋਭਨੀਕ ਹੈ, ਮਹਾਨ ਹੈ। ਮੰਗਰ ਮਾਹੋਂ ਭਲਾ, ਹਰ ਗੁਣ ਅੰਕ ਸਮਾਵੇ, ਗੁਣਵੰਤੀ ਗੁਣ ਰਵੇ, ਮੈਂ ਪਿਰ ਨਿਹਚਲ ਭਾਵੇ। ਜਿਹੜੀਆਂ ਗੁਣਵੰਤੀਆਂ ਨੇ, ਜਿਨ੍ਹਾਂ ਨੂੰ ਗੁਣਾਂ ਨਾਲ ਪਿਆਰ ਹੋ ਗਿਆ, ਗੁਣਾਂ ਦੇ ਚੋਂ ਰਸ ਆਉਣ ਲੱਗ ਪਿਆ। ਦਰਅਸਲ ਇੱਕ ਇੱਕ ਗੁਣ ਮਿਠਾਸ ਨਾਲ ਭਰਿਆ ਹੈ, ਇੱਕ ਇੱਕ ਗੁਣ ਅੰਮ੍ਰਿਤ ਹੈ, ਦਇਆ ਅੰਮ੍ਰਿਤ ਹੈ, ਪ੍ਰੇਮ ਅੰਮ੍ਰਿਤ ਹੈ, ਗਿਆਨ ਅੰਮ੍ਰਿਤ ਹੈ, ਵਿਸ਼ਾਲਤਾ ਅੰਮ੍ਰਿਤ ਹੈ, ਨਿਰਭੈਤਾ ਨਿਰਵੈਰਤਾ ਅੰਮ੍ਰਿਤ ਹੈ, ਸ਼ਾਂਤੀ ਅੰਮ੍ਰਿਤ ਹੈ, ਸੀਲ ਸੰਜਮ ਅੰਮ੍ਰਿਤ ਹੈ। ਇਸ ਤਰ੍ਹਾਂ ਗੁਣੀ ਇੱਕ ਇੱਕ ਗੁਣ ਅੰਮ੍ਰਿਤ ਹੈ ਤੇ ਗਿਣਦੇ ਜਾਈਏ, ਅੰਮ੍ਰਿਤ ਦਾ ਇਹ ਸਾਗਰ ਮਨੁੱਖ ਦੇ ਅੰਦਰ ਫੈਲਦਾ ਜਾਂਦਾ ਹੈ, ਵੱਧਦਾ ਜਾਂਦਾ ਹੈ। ਜੈਸੇ ਜੈਸੇ ਗੁਣਾਂ ਨੂੰ ਉਚਾਰਨ ਕਰਦਾ ਹੈ, ਗੁਣਾਂ ਦਾ ਅੰਮ੍ਰਿਤ ਉਸ ਦੇ ਅੰਦਰ ਭਰਦਾ ਜਾਂਦਾ ਹੈ, ਭਰਦਾ ਜਾਂਦਾ ਹੈ। ਜਗਤ ਵਿੱਚ ਅਸੀਂ ਦੇਖਦੇ ਹਾਂ ਕਿ ਕੁਝ ਵੀ ਪ੍ਰਾਪਤ ਕਰਨਾ ਹੋਵੇ, ਚਾਰੋਂ ਪਾਸੇ ਰੋਕਾਂ ਵੀ ਬੜੀਆਂ ਨੇ। ਧਨ ਕਮਾਣਾ ਹੈ ਤਾਂ ਬੜੇ ਮੁਕਾਬਲੇ ਨੇ, ਕੁਝ ਅੱਗੇ ਲੰਘ ਗਏ ਨੇ, ਕੁਝ ਰੋਕਾਂ ਨੇ, ਕੁਝ ਔਕੜਾਂ ਨੇ, ਕੁਝ ਕਠਿਨਾਈਆਂ ਨੇ। ਲੇਕਿਨ ਨਾਮ ਜਪਣਾ ਹੈ, ਪਰਮਾਤਮਾ ਦੇ ਗੁਣ ਕਮਾਣੇ ਨੇ, ਸੰਗ੍ਰਹਿ ਕਰਨੇ ਨੇ, ਕੋਈ ਰੋਕ ਨਹੀਂ ਹੈ, ਕੋਈ ਟੋਕ ਨਹੀਂ। ਦਰਅਸਲ ਰਾਮ ਦੇ ਨਾਮ ਦੀ ਤੇ ਲੁੱਟ ਹੀ ਕਰਨੀ ਹੈ, ਕੋਈ ਰੋਕ ਨਹੀਂ ਹੈ, ਕੋਈ ਟੋਕ ਨਹੀਂ ਹੈ। ਰਾਮ ਨਾਮ ਕੀ ਲੋਟ ਹੈ, ਲੂਟ ਸਕੇ ਤੋ ਲੂਟ। ਕਿਸੇ ਦਾ ਧਨ ਲੁੱਟੀਏ, ਕਿਸੇ ਦੀ ਸੰਪਦਾ ਲੁੱਟੀਏ, ਕਾਨੂੰਨ ਆੜੇ ਹੱਥ ਆਉਂਦਾ ਹੈ, ਸਮਾਜ ਰੋਕਦਾ ਹੈ, ਪ੍ਰਤਿਸ਼ਠਾ ਖਤਮ ਹੁੰਦੀ ਹੈ। ਲੇਕਿਨ ਕਿਧਰੇ ਰਾਮ ਨਾਮ ਦੀ ਲੁੱਟ ਨੂੰ ਪੈ ਜਾਈਏ, ਲੁੱਟਣ ਨੂੰ ਬੜੀ ਸ਼ੋਭਾ ਬਣਦੀ ਹੈ, ਲੋਕ ਦੇ ਵਿੱਚ ਵੀ, ਪਰਲੋਕ ਦੇ ਵਿੱਚ ਵੀ। ਜਿਸ ਦੇ ਲੁੱਟਣ ਨਾਲ ਸ਼ੋਭਾ ਬਣਦੀ ਹੈ, ਜਿਹਦਾ ਲੁੱਟਣਾ ਅੰਦਰੋਂ ਸਾਰਾ ਡਕੈਤਪਣਾ ਖਤਮ ਕਰ ਦਿੰਦਾ ਹੈ ਤੇ ਦਾਨੀ ਬਣਾ ਦਿੰਦਾ ਹੈ, ਮਨੁੱਖ ਉਸ ਦੌਲਤ ਨੂੰ ਲੁੱਟਦਾ ਹੀ ਨਹੀਂ, ਦਰਅਸਲ ਉਸ ਦੌਲਤ ਦੇ ਪਿੱਛੇ ਭੱਜਦਾ ਹੈ, ਭੱਜਦਾ ਹੈ, ਭੱਜਣਾ ਹੀ ਇਸ ਨੂੰ ਲੁਟੇਰਾ ਬਣਾ ਦਿੰਦਾ ਹੈ, ਡਕੈਤ ਬਣਾ ਦਿੰਦਾ ਹੈ, ਬੇਈਮਾਨ ਬਣਾ ਦਿੰਦਾ ਹੈ, ਜ਼ਾਲਮ ਬਣਾ ਦਿੰਦਾ ਹੈ, ਸ਼ੂਮ ਬਣਾ ਦਿੰਦਾ ਹੈ। ਪਰ ਇੱਕ ਰਾਮ ਨਾਮ ਦਾ ਧਨ ਐਸਾ ਹੈ, ਇਹਨੂੰ ਲੁੱਟੀਏ, ਲੁੱਟਣ ਵਾਲਾ ਹੀ ਮਹਾਨ ਦਾਨੀ ਬਣ ਜਾਂਦਾ ਹੈ, ਲੁੱਟਣ ਵਾਲਾ ਹੀ ਮਹਾਨ ਦਇਆਲੂ ਬਣ ਜਾਂਦਾ ਹੈ ਔਰ ਲੁੱਟਣ ਵਾਲਾ ਹੀ ਜਗਤ ਦੀ ਸੇਵਾ ਕਰਨ ਲੱਗ ਪੈਂਦਾ ਹੈ। ਔਰ ਇਸ ਲੁੱਟ ਦੇ ਵਿੱਚ ਨਾ ਸਮਾਜ ਰੋਕਦਾ ਹੈ, ਨਾ ਕਾਨੂੰਨ ਰੋਕਦਾ ਹੈ, ਰੋਕਾਂ ਨੇ ਸਿਰਫ ਆਪਣੇ ਅੰਦਰੋਂ ਹੀ, ਆਪਣੇ ਹੰਕਾਰ ਦੀ ਰੋਕ ਹੈ। ਅਗਿਆਨ ਇੱਕ ਰੋਕ ਹੈ, ਨਾ ਸਮਝੀ ਇੱਕ ਰੋਕ ਹੈ। ਇਸ ਵਾਸਤੇ ਮੰਘਰ ਦੇ ਮਹੀਨੇ ਵਿੱਚ ਕਿਧਰੇ ਸਤਸੰਗ ਨਸੀਬ ਹੋਵੇ, ਪ੍ਰਮਾਤਮਾ ਦੇ ਗੁਣਾਂ ਤੋਂ ਮਨ ਪ੍ਰਭਾਵਿਤ ਹੋਵੇ ਤੇ ਗੁਣਾਂ ਦਾ ਉਚਾਰਨ ਚੱਲ ਪਵੇ, ਇਸ ਤਰ੍ਹਾਂ ਫਿਰ ਮਨੁੱਖ ਦਾ ਹਿਰਦਾ ਗੁਣਾਂ ਦਾ ਸਾਗਰ ਬਣ ਜਾਂਦਾ ਹੈ। ਸਾਹਿਬ ਇੱਥੇ ਕਹਿੰਦੇ ਨੇ, ਜੋ ਗੁਣਵਾਨ ਨੇ, ਗੁਣਵੰਤੀਆਂ ਨੇ, ਉਹ ਤੇ ਗੁਣਾਂ ਦਾ ਰਮਨ ਕਰਦੇ ਨੇ। ਐਸੀਆਂ ਗੁਣਵਾਨ ਜੀਵ ਇਸਤਰੀਆਂ ਨੂੰ ਵੇਖ ਕੇ ਸਾਹਿਬ ਕਹਿੰਦੇ ਨੇ, ਮੈਂ ਫਿਰ ਨਿਹਚਲ ਭਾਵੈ, ਮੈਨੂੰ ਵੀ ਇਹ ਨਿਹਚਲ ਪ੍ਰਮਾਤਮਾ ਚੰਗਾ ਲੱਗਦਾ ਹੈ। ਦਰਅਸਲ ਮਨੁੱਖ ਦਾ ਮਨ ਪ੍ਰਮਾਤਮਾ ਨੇ ਐਸਾ ਬਣਾ ਦਿੱਤਾ ਹੈ ਕਿ ਦੂਜੇ ਤੋਂ ਪ੍ਰਭਾਵਿਤ ਹੁੰਦਾ ਹੈ ਤੇ ਆਪਣਾ ਪ੍ਰਭਾਵ ਦਿੰਦਾ ਹੈ। ਅਗਰ ਦੂਜਾ ਇਸ ਤੋਂ ਕੁਝ ਅੱਗੇ ਹੈ ਕਿਸੇ ਵੀ ਤਲ ਤੇ, ਤਾਂ ਮਨੁੱਖ ਦਾ ਮਨ ਐਸਾ ਹੈ ਕਿ ਉਸ ਦਾ ਪ੍ਰਭਾਵ ਕਬੂਲ ਕਰਦਾ ਹੈ, ਉਸ ਦਾ ਅਸਰ ਕਬੂਲ ਕਰਦਾ ਹੈ। ਧਰਮ ਦੀ ਦੁਨੀਆ 'ਚ ਕੋਈ ਅੱਗੇ ਲੰਘ ਗਿਆ, ਉਸ ਦਾ ਪ੍ਰਭਾਵ ਅਸੀਂ ਤਾਂ ਕਬੂਲ ਕਰ ਸਕਦੇ ਹਾਂ ਜੇ ਉਸ ਨੂੰ ਵੇਖੀਏ। ਉਂਝ ਵੀ ਧਾਰਮਿਕ ਮਹਾਂਪੁਰਸ਼ ਕਹਿੰਦੇ ਨੇ ਕਿ ਵੇਖਣਾ ਚਾਹੀਦਾ ਹੈ, ਧਨ ਨੂੰ ਵੇਖਣਾ ਹੈ ਤਾਂ ਆਪਣੇ ਤੋਂ ਪਿੱਛੇ ਨੂੰ ਵੇਖ ਜੋ ਤੇਰੇ ਪਿੱਛੇ ਹੈ, ਤਾਂ ਕਿ ਤੇਰੇ ਅੰਦਰ ਸੰਤੋਖ ਪੈਦਾ ਹੋਏ, ਸਬਰ ਪੈਦਾ ਹੋਏ। ਪਰ ਜੇ ਧਰਮ ਨੂੰ ਵੇਖਣਾ ਹੈ ਤਾਂ ਉਸ ਨੂੰ ਵੇਖ ਜਿਹੜਾ ਤੇਰੇ ਨਾਲੋਂ ਅੱਗੇ ਹੈ। ਧਰਮ ਦੀ ਦੁਨੀਆ ਵਿੱਚ ਜੋ ਅੱਗੇ ਲੰਘ ਗਿਆ, ਜਦ ਤੂੰ ਅੱਗੇ ਲੰਘੇ ਨੂੰ ਵੇਖੇਗਾ ਤੇ ਖੁਦ ਵੀ ਅੱਗੇ ਲੰਘ ਸਕੇਗਾ, ਜਾ ਸਕੇਗਾ। ਔਰ ਧਨ ਦੀ ਦੁਨੀਆ ਵਿੱਚ ਪਿੱਛੇ ਜੋ ਰਹਿ ਗਿਆ ਉਸ ਨੂੰ ਵੇਖੇਗਾ ਤਾਂ ਤੇਰੇ ਅੰਦਰ ਸਬਰ ਵੀ ਪੈਦਾ ਹੋਵੇਗਾ, ਤੇਰੇ ਅੰਦਰ ਸੰਤੋਖ ਵੀ ਪੈਦਾ ਹੋਵੇਗਾ, ਫਿਰ ਤੇਰੇ ਅੰਦਰ ਤ੍ਰਿਸ਼ਨਾ ਜੋ ਹੈ ਨਹੀਂ ਪੈਦਾ ਹੋਵੇਗੀ। ਪਰ ਅਕਸਰ ਐਸਾ ਹੁੰਦਾ ਹੈ ਕਿ ਅਸੀਂ ਧਨ ਨੂੰ ਵੇਖਣਾ ਹੈ ਤਾਂ ਆਪਣੇ ਤੋਂ ਅੱਗੇ ਨੂੰ ਵੇਖਦੇ ਹਾਂ ਤਾਂ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ। ਔਰ ਧਰਮ ਨੂੰ ਵੇਖਦੇ ਹਾਂ ਤੇ ਆਪਣੇ ਤੋਂ ਪਿੱਛੇ ਨੂੰ ਵੇਖਦੇ ਹਾਂ ਵੀ ਕੀ ਹੈ, ਇੰਨੇ ਚਿਰ ਦਾ ਪਾਠ ਕਰ ਰਿਹਾ ਹੈ, ਇਹਨੂੰ ਕੀ ਲੱਭਿਆ, ਇਤਨੀ ਮੁੱਦਤ ਦਾ ਗੁਰਦੁਆਰੇ ਜਾ ਰਿਹਾ ਹੈ, ਇਸ ਨੂੰ ਕੀ ਪ੍ਰਾਪਤੀ ਹੋਈ ਹੈ, ਮੁੱਦਤਾਂ ਲੰਘ ਗਈਆਂ ਨੇ ਇਸ ਨੂੰ ਸਤਸੰਗ ਕਰਦੇ ਆਇਆ, ਅਜੇ ਵੀ ਠੀਕ ਨਹੀਂ ਹੈ। ਤੋ ਧਰਮ ਨੂੰ ਵੇਖਣਾ ਹੈ ਤੇ ਅਸੀਂ ਆਪਣੇ ਤੋਂ ਪਿੱਛੇ ਨੂੰ ਵੇਖਣ ਲੱਗ ਪੈਂਦੇ ਹਾਂ।
ਖੁਦ ਵੀ ਸਾਡੇ ਕਦਮ ਰੁਕ ਜਾਂਦੇ ਨੇ, ਕਈ ਦਫਾ ਖੁਦ ਪਿੱਛੇ ਮੁੜ ਜਾਂਦੇ ਹਾਂ। ਪਰ ਜੇ ਧਨ ਨੂੰ ਵੇਖਣਾ ਹੈ ਤੇ ਅਸੀਂ ਹਮੇਸ਼ਾ ਹੀ ਉਸ ਨੂੰ ਵੇਖਦੇ ਹਾਂ ਜੋ ਸਾਡੇ ਨਾਲੋਂ ਬਹੁਤ ਅੱਗੇ ਲੰਘ ਗਿਆ, ਬਹੁਤ ਅੱਗੇ ਲੰਘ ਗਿਆ, ਤਾਂ ਅੰਦਰ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ। ਨਹੀਂ, ਧਰਮ ਨੂੰ ਵੇਖਣਾ ਹੈ ਔਰ ਜਦ ਵੀ ਵੇਖਣਾ ਹੈ ਤਾਂ ਆਪਣੇ ਨਾਲੋਂ ਜੋ ਅੱਗੇ ਲੰਘ ਗਏ ਨੇ, ਜੋ ਸੰਤ ਮਹਾਪੁਰਸ਼ ਅਭਿਆਸੀ ਸਤਸੰਗੀ ਹੋ ਗੁਜ਼ਰੇ ਅਵਤਾਰੀ ਪੁਰਸ਼, ਉਹਨਾਂ ਦੇ ਬਚਨ ਕਲਾਮ, ਉਹ ਜੋ ਅੱਗੇ ਲੰਘ ਗਏ ਨੇ ਉਹਨਾਂ ਨੂੰ ਵੇਖੀਏ ਤਾਂ ਕਿ ਸੁਰਤ ਅੱਗੇ ਚੱਲ ਪਵੇ ਔਰ ਮੰਜ਼ਿਲੇ ਮਕਸੂਦ ਤੇ ਪਹੁੰਚੇ। ਧਨ ਤੂੰ ਜਿਸ ਮਕਾਨ ਵਿੱਚ ਰਹਿ ਰਿਹਾ ਹੈ ਉਸ ਤੋਂ ਵੀ ਖਸਤਾ ਹਾਲ ਵਿੱਚ ਕਈ ਰਹਿ ਰਹੇ ਨੇ, ਝੁੱਗੀ ਹੈ, ਝੌਂਪੜੀ ਹੈ, ਔਰ ਐਸੇ ਵੀ ਨੇ ਦਰਖਤਾਂ ਥੱਲੇ ਨੇ, ਔਰ ਐਸੇ ਵੀ ਨੇ ਕੁਛ ਅਭਾਗੇ ਜਿਨ੍ਹਾਂ ਨੂੰ ਸਾਇਆਦਾਰ ਦਰਖਤ ਵੀ ਨਸੀਬ ਨਾ ਹੋਏ। ਕੁਛ ਤੇ ਵੇਖ ਪਿੱਛੇ। ਧਰਮ ਵੇਖਣਾ ਹੈ ਤਾਂ ਜ਼ਰੂਰ ਅਗਾਂਹ ਵੇਖ। ਸਾਹਿਬ ਆਪ ਵੀ ਕਹਿੰਦੇ ਨੇ, ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਝ ਇਹ ਆਵਾਰ ਬਹੁਰ ਨਾ ਹੋਵੀ ਜਨਮ। ਤੋ ਸਾਹਿਬ ਕਹਿੰਦੇ ਨੇ ਗੁਣਵਾਨਾਂ ਨੂੰ ਵੇਖ ਕੇ, ਗੁਣ ਦੇ ਵਿੱਚ ਭਿੱਜੀਆਂ ਹੋਈਆਂ ਅਭਿਆਸੀ ਜੀਵ ਇਸਤਰੀਆਂ ਨੂੰ ਵੇਖ ਕੇ ਮੈਨੂੰ ਵੀ ਪ੍ਰਮਾਤਮਾ ਚੰਗਾ ਲੱਗਣ ਲੱਗ ਪਿਆ। ਮੈਨੂੰ ਵੀ ਉਹ ਜਿਹੜਾ ਨਿਹਚਲ ਪ੍ਰਮਾਤਮਾ ਹੈ ਉਹਦੇ ਨਾਲ ਪਿਆਰ ਪੈ ਗਿਆ। ਨਿਹਚਲ ਚਤਰ ਸੁਜਾਨ ਵਿਧਾਤਾ, ਚੰਚਲ ਜਗਤ ਸਭ ਆਇਆ। ਉਹ ਪਰਿਪੂਰਨ ਪ੍ਰਮਾਤਮਾ ਨਿਸ਼ਚਲ ਹੈ, ਸਦੀਵੀ ਟਿਕਿਆ ਹੋਇਆ ਹੈ ਔਰ ਅਤੀ ਸਿਆਣਾ ਹੈ, ਵਿਦਵਾਨ ਹੈ, ਬੋਧ ਹੈ ਬਹੁਤ ਵੱਡਾ, gyan da Sagar ਹੈ। ਫਿਰ ਵਿਧਾਤਾ ਹੈ, ਵਿਧੀ ਦੇ ਲਿਖਣ ਵਾਲਾ ਹੈ, ਪ੍ਰਾਲਬਧ ਦੇ ਲਿਖਣ ਵਾਲਾ ਹੈ। ਚੰਚਲ ਜਗਤ ਸਬਾਇਆ, ਸਾਰਾ ਜਗਤ ਤੇ ਚਲਾਇਮਾਨ ਹੈ, ਚੰਚਲ ਹੈ, ਇਹ ਤੇ ਚੱਲਦਾ ਹੈ, ਇਹ ਤੇ ਨਾਸਵੰਤ ਹੈ। ਉਹ ਪ੍ਰਭੂ ਨਿਹਚਲ ਹੈ, ਉਹ ਪ੍ਰਭੂ ਸਿਆਣਾ ਹੈ, ਉਹ ਪ੍ਰਭੂ ਸੁਜਾਨ ਹੈ, ਉਹ ਪ੍ਰਭੂ ਵਿਧਾਤਾ ਹੈ। ਸੰਗਤ ਕਰਦਿਆਂ ਪਤਾ ਚੱਲ ਗਿਆ ਜਗਤ ਚਲਾਇਮਾਨ ਹੈ, ਜਗਤ ਚੰਚਲ ਹੈ ਔਰ ਇੱਕਦਮ ਬਿਰਤੀ ਚੰਚਲ ਜਗਤ ਤੋਂ ਟੁੱਟ ਕੇ ਨਿਹਚਲ ਪ੍ਰਭੂ ਦੇ ਚਰਨਾਂ ਨਾਲ ਜਾ ਜੁੜੀ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਭਾਇਆ। ਕਹਿੰਦੇ ਨੇ ਜੈਸੇ ਅਭਿਆਸ ਕੀਤਾ ਸਤਸੰਗ ਵਿੱਚ ਤੇ ਪ੍ਰਭੂ ਨੂੰ ਜੈਸੇ ਇਹ ਜੀਵ ਇਸਤਰੀ ਪਾ ਗਈ ਤਾਂ ਅੰਦਰ ਗਿਆਨ ਪੈਦਾ ਹੋ ਗਿਆ, ਅੰਦਰ ਗੁਣ ਪੈਦਾ ਹੋ ਗਏ, ਸਾਰੇ ਦੇ ਸਾਰੇ ਗੁਣਾਂ ਵਿੱਚ ਰਸ ਪੈਦਾ ਹੋ ਗਿਆ ਔਰ ਇਸ ਤਰ੍ਹਾਂ ਪੂਰਨ ਤੌਰ ਤੇ ਸੁਰਤ ਜੁੜ ਗਈ, ਧਿਆਨ ਮਗਨ ਹੋ ਗਏ। ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਧਰਮ ਨੂੰ ਧਿਆਨ ਸਾਧਨਾ ਆਖਿਆ ਔਰ ਜੈਸੇ ਧਿਆਨ ਪੱਕਦਾ ਹੈ, ਜੁੜਦਾ ਹੈ, ਮਨੁੱਖ ਲੀਨ ਆਉਂਦਾ ਹੈ, ਤਾਂ ਅਨੰਤ ਗੁਣਾਂ ਦੀ ਵਰਸ਼ਾ ਉਸ ਤੇ ਹੋ ਜਾਂਦੀ ਹੈ ਔਰ ਗੁਣਾਂ ਦੇ ਅੰਮ੍ਰਿਤ ਰਸ ਨਾਲ ਉਹ ਭਿੱਜ ਜਾਂਦਾ ਹੈ। ਸਾਹਿਬ ਅਗਾਂਹ ਚੱਲ ਕੇ ਫਰਮਾਨ ਕਰਦੇ ਨੇ, ਗੀਤ ਨਾਦ ਕਵਤ ਕਵੇ ਸੁਣ, RAM ਨਾਮ ਦੁਖ ਭਾਗੇ। RAM ਨਾਮ ਦੇ ਗੀਤ ਸੁਣ ਕੇ, RAM ਨਾਮ ਦਾ ਸੰਗੀਤ ਸੁਣ ਕੇ, RAM ਨਾਮ ਦੀ ਕਵਿਤਾ ਸੁਣ ਕੇ, ਸੁਣਦਿਆਂ ਹੀ ਸੁਣਦਿਆਂ ਅਭਿਆਸੀ ਦਾ ਸਾਰਾ ਦੁੱਖ ਭੱਜ ਗਿਆ। ਦਰਅਸਲ ਆਮ ਨਸਰ ਨਾਲੋਂ ਸ਼ਾਇਰੀ, ਨਜ਼ਮ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਗਦ ਨਾਲੋਂ ਪਦ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਕਵਿਤਾ ਦਾ ਅਸਰ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਜਾਂ ਇੰਜ ਕਹਿ ਲਓ, ਪ੍ਰਭੂ ਗੀਤ ਹੈ, ਪ੍ਰਭੂ ਸੰਗੀਤ ਹੈ। ਜਦ ਵੀ ਕਿਸੇ ਦਾ ਮਨ ਨਿਹਚਲ ਹੁੰਦਾ ਹੈ, ਟਿਕ ਜਾਂਦਾ ਹੈ, ਤਾਂ ਇਹ ਧੁਨੀਆਂ ਗੀਤ ਸੰਗੀਤ ਦੀਆਂ ਉਸ ਦੇ ਅੰਦਰੋਂ ਉਜਾਗਰ ਹੋਣ ਲੱਗ ਪੈਂਦੀਆਂ ਨੇ। ਔਰ ਐਸਾ ਜੋ ਗੀਤ ਸੰਗੀਤ ਜੋ ਆਤਮਾ ਦੇ ਗਹਿਰੇ ਤਲ ਤੋਂ ਨਿਕਲਿਆ, ਦੂਜੇ ਨੂੰ ਪ੍ਰਭਾਵਿਤ ਵੀ ਕਰਦਾ ਹੈ। ਤੇ ਜਿਸ ਸਤਸੰਗ ਵਿੱਚ ਉਹ ਗੀਤ, ਉਹ ਨਾਦ ਜੋ ਆਤਮਾ ਦੇ ਗਹਿਰੇ ਤਲ ਤੋਂ ਨਿਕਲੇ ਨੇ, ਜੋ ਗੁਰੂਆਂ ਦੀ ਬਾਣੀ ਹੈ, ਮਹਾਪੁਰਸ਼ਾਂ ਦੇ ਬੋਲ ਨੇ, ਬਚਨ ਨੇ, ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੇ ਗੀਤ, ਇਸ ਤਰ੍ਹਾਂ ਦੇ ਸੰਗੀਤ, ਇਸ ਤਰ੍ਹਾਂ ਦੀਆਂ ਕਵਿਤਾਵਾਂ, ਇਸ ਤਰ੍ਹਾਂ ਦੇ ਬੋਲ ਜੇ ਤੂੰ ਕਿਧਰੇ ਸੁਣੇ ਜਿਸ ਦੇ ਵਿੱਚ RAM ਨਾਮ ਪਰੋਇਆ ਹੋਇਆ, ਜਿਸ ਗੀਤ ਦੇ, ਜਿਸ ਸੰਗੀਤ ਦੇ ਵਿੱਚ ਔਰ ਜਿਸ ਕਵਿਤਾ ਦੇ ਵਿੱਚ, ਤਾਂ ਤੇਰਾ ਸਾਰੇ ਦਾ ਸਾਰਾ ਦੁੱਖ ਭੱਜ ਜਾਏਗਾ, ਨਾਸ ਹੋ ਜਾਏਗਾ। ਨਾਨਕ ਸਾਧਨ ਨਾਹਿ ਪਿਆਰੀ, ਅਬ ਭਗਤੀ ਪਿਰ ਆਗੇ। ਐਸੀ ਜੀਵ ਇਸਤਰੀ ਪਰਿਪੂਰਨ ਪ੍ਰਮਾਤਮਾ ਨੂੰ ਪਿਆਰੀ ਲੱਗਦੀ ਹੈ ਜਿਹੜੀ ਆਪਣੇ ਹਿਰਦੇ ਵਿੱਚ, ਅਬ ਹਿਰਦੇ ਵਿੱਚ ਪ੍ਰਭੂ ਪਿਆਰ ਨੂੰ ਰੱਖਦੀ ਹੈ, ਪ੍ਰਮਾਤਮਾ ਦੇ ਪਿਆਰ ਨੂੰ ਰੱਖਦੀ ਹੈ। ਗੁਣ ਤੇ ਸਾਰੇ ਮਹਾਨ ਨੇ, ਅਮਰ ਨੇ, ਸਦੀਵੀ ਨੇ, ਪਰ ਪਿਆਰ ਸਿਰਮੌਰ ਹੈ। ਇਹ ਮੇਰੂ ਮਣਕਾ ਹੈ ਮਾਲਾ ਦਾ, ਇਹ ਸਿਰਮੌਰ ਮਣਕਾ ਹੈ। ਮਨ ਰੇ ਕਿਉਂ ਛੂਟੇ ਬਿਨ ਪਿਆਰ। ਹੈ ਬੰਦੇ, ਕਿਵੇਂ ਪਿਆਰ ਤੋਂ ਬਿਨਾ ਬੰਧਨਾਂ ਤੋਂ ਛੁੱਟੇਗਾ? ਕਹਿੰਦੇ ਨੇ ਤਰ੍ਹਾਂ ਤਰ੍ਹਾਂ ਦੀਆਂ ਸਾਗ ਸਬਜ਼ੀਆਂ ਬਣਾਈਏ, ਪਰ ਸਿਰਫ ਨਮਕ ਨਾ ਪਾਈਏ, ਬਾਕੀ ਸਭ ਕੁਝ ਪਾਈਏ ਤਾਂ ਸਭ ਬੇਸਵਾਦਾ। ਇਸ ਵਾਸਤੇ ਗੁਰਮਤਿ ਵਿੱਚ ਨਿਹੰਗ ਸਿੰਘ ਲੂਣ ਨੂੰ ਸਰਵਰਸ ਕਹਿੰਦੇ ਨੇ, ਸਾਰੀਆਂ ਸਾਗ ਸਬਜ਼ੀਆਂ ਨੂੰ ਰਸ ਦੇਣ ਵਾਲਾ। ਹੋਰ ਅਨੇਕਾਂ ਪਦਾਰਥ ਬਣਾਈਏ ਮਿਸ਼ਟਾਨ, ਲੇਕਿਨ ਉਸ ਵਿੱਚ ਮਿੱਠਾ ਸ਼ੱਕਰ ਪਾਣਾ ਭੁੱਲ ਜਾਈਏ ਜਾਂ ਪਾਈਏ ਹੀ ਨਾ, ਤਾਂ ਜਿਤਨੇ ਉਹ ਪਦਾਰਥ ਨੇ ਸਵਾਦ ਖੋ ਗਿਆ। ਭਾਵੇਂ ਬੜੀ ਮਿਹਨਤ, ਭਾਵੇਂ ਦੁੱਧ ਹੈ, ਭਾਵੇਂ ਆਟਾ ਹੈ, ਭਾਵੇਂ ਮੈਦਾ ਹੈ, ਭਾਵੇਂ ਘਿਓ ਹੈ, ਸਾਰੇ ਪਦਾਰਥ ਸਮਿਲਿਤ ਕਰਕੇ ਪਦਾਰਥ ਬਣੇ ਨੇ, ਪਰ ਸ਼ੱਕਰ ਨਹੀਂ ਪਾਈ, ਮਿੱਠਾ ਨਹੀਂ ਪਾਇਆ, ਤਾਂ ਉਹ ਸਵਾਦ ਨਹੀਂ ਆਇਆ। ਭਾਵੇਂ ਸਾਰੇ ਗੁਣ ਇਕੱਠੇ ਹੋ ਜਾਣ, ਪਰ ਜਿੰਨੇ ਚਿਰ ਤੱਕ ਪਿਆਰ ਨਹੀਂ ਹੈ, ਪ੍ਰੇਮ ਨਹੀਂ ਹੈ, ਉਹ ਆਨੰਦ ਨਹੀਂ ਬਣਦਾ, ਉਹ ਖੇੜਾ ਨਹੀਂ ਬਣਦਾ, ਉਹ ਖੁਸ਼ੀ ਨਹੀਂ ਬਣਦੀ। ਮਿੱਠਾ ਸਾਰੇ ਪਦਾਰਥਾਂ ਨੂੰ ਮਹਾਨ ਬਣਾ ਦਿੰਦਾ ਹੈ, ਜੈਸੇ ਨਮਕ ਸਾਰੀਆਂ ਸਬਜ਼ੀਆਂ ਤੇ ਦਾਲਾਂ ਨੂੰ ਸਵਾਦੀ ਬਣਾ ਦਿੰਦਾ ਹੈ, ਪਿਆਰ ਸਾਰੇ ਗੁਣਾਂ ਨੂੰ ਮਹਾਨ ਬਣਾ ਦਿੰਦਾ ਹੈ। ਇਸ ਵਾਸਤੇ ਦੁਨੀਆ ਭਰ ਦੇ ਮਹਾਪੁਰਸ਼ਾਂ ਨੇ ਪਿਆਰ ਨੂੰ ਅਮਰ ਅਵਸਥਾ ਆਖਿਆ ਔਰ ਸਭ ਤੋਂ ਉੱਚੀ ਅਵਸਥਾ ਆਖਿਆ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਪਣਾ ਫੈਸਲਾ ਸੁਣਾਉਂਦੇ ਨੇ, ਸਾਚ ਕਹੋ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੋ ਇਸ ਮਹੀਨੇ ਦਾ ਉਪਦੇਸ਼ ਕਰਦੇ ਹੋਇਆਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਨਾਨਕ ਸਾਧਨ ਨਾਏ ਪਿਆਰੀ। ਇਹ ਸਾਧਨਾ ਕਰਨ ਵਾਲੀ ਜੀਵ ਇਸਤਰੀ ਪਰਮਾਤਮਾ ਨੂੰ ਪਿਆਰੀ ਲੱਗੀ ਹੈ। ਤੇ ਇੱਕ ਸਾਧਨਾ। ਧਰਮ ਫੋਕੇ ਗਿਆਨ ਤੇ ਨਹੀਂ ਖੜਾ, ਧਰਮ ਫੋਕੇ ਤਰਕ ਤੇ ਨਹੀਂ ਖੜਾ, ਔਰ ਧਰਮ ਫੋਕੇ ਦਿਖਾਵੇ ਤੇ ਨਹੀਂ ਖੜਾ। ਧਰਮ ਸਾਧਨਾ ਤੇ ਖੜਾ ਹੈ ਔਰ ਸਾਧਨਾ ਲਈ ਤਰਕ ਨਹੀਂ ਚਾਹੀਦਾ, ਸਾਧਨਾ ਲਈ ਤਪੱਸਿਆ ਚਾਹੀਦੀ ਹੈ, ਮਿਹਨਤ ਚਾਹੀਦੀ ਹੈ। ਇਸ ਵਾਸਤੇ ਸਤਿਗੁਰਾਂ ਦੀ ਬਾਣੀ ਦਾ ਫੈਸਲਾ ਕਿ ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਅਸੀਂ ਦੇਖਦੇ ਹਾਂ ਅਨਪੜ੍ਹ ਬੰਦਾ ਇੰਜੀਨੀਅਰ ਨਹੀਂ ਬਣ ਸਕਦਾ, ਲਾਇਰ ਵਕੀਲ ਨਹੀਂ ਬਣ ਸਕਦਾ, ਅਨਪੜ੍ਹ ਮਨੁੱਖ ਸਾਇੰਟਿਸਟ ਵੀ ਨਹੀਂ ਬਣ ਸਕੇਗਾ। ਭੌਤਿਕ ਵਿੱਦਿਆ ਲਈ ਪੜ੍ਹਾ ਲਿਖਾ ਹੋਣਾ ਬੜਾ ਲਾਜ਼ਮੀ ਹੈ, ਲੇਕਿਨ ਧਰਮ ਪ੍ਰਮਾਤਮਾ ਲਈ ਇਹ ਤੇ ਸਿਰਫ ਇੱਕ ਪੁਕਾਰ ਚਾਹੀਦੀ ਹੈ, ਸਾਧਨਾ ਚਾਹੀਦੀ ਹੈ। ਇੱਕ ਬੱਚੇ ਨੂੰ ਆਪਣੇ ਮਾਂ-ਬਾਪ ਨਾਲ ਜੁੜਨ ਲਈ ਕਿਸੇ ਤਰਕ ਦੀ ਲੋੜ ਨਹੀਂ, ਕਿਸੇ ਫੋਕੀਆਂ ਦਲੀਲਾਂ ਦੀ ਲੋੜ ਨਹੀਂ। ਬਾਂਹ ਪਸਾਰੇ, ਮਾਂ ਆਖੇ, ਮਾਂ ਆਖੇ, ਤਾਂ ਮਾਂ ਮਾਂ ਦੇ ਕਹਿੰਦਿਆਂ ਹੀ ਮਾਂ ਗਲਵਕੜੀ 'ਚ ਲੈ ਲੈਂਦੀ ਹੈ, ਉਹਨੂੰ ਚੁੱਕ ਲੈਂਦੀ ਹੈ, ਉਹਨੂੰ ਕੁੱਛੜ ਵਿੱਚ ਲੈ ਲੈਂਦੀ ਹੈ। ਇੱਥੇ ਤੇ ਸਿਰਫ ਪ੍ਰਭੂ ਨੂੰ ਪੁਕਾਰਨਾ ਹੈ, ਫਰਿਆਦ ਕਰਨੀ ਹੈ। ਤੇ ਇਹ ਫਰਿਆਦ ਕਰਨੀ, ਇਹ ਪੁਕਾਰਨਾ ਇੱਕ ਸਾਧਨਾ ਹੈ। ਤੇ ਜਦ ਕੋਈ ਪੂਰਨ ਤੌਰ ਤੇ ਉਸ ਨੂੰ ਪੁਕਾਰਦਾ ਹੈ, ਪੁਕਾਰ ਖਾਲੀ ਨਹੀਂ ਜਾਂਦੀ, ਵਿਅਰਥ ਨਹੀਂ ਜਾਂਦੀ। ਔਰ ਇਹ ਵੀ ਹਕੀਕਤ ਹੈ ਕਿ ਆਮ ਜਗਤ ਵਿੱਚ ਜੈਸੇ ਜੈਸੇ ਕੋਈ ਮਨੁੱਖ ਵੱਡਾ ਹੁੰਦਾ ਜਾਏਗਾ, ਉਹਦਾ ਦਰਵਾਜ਼ਾ ਬੰਦ ਹੁੰਦਾ ਜਾਏਗਾ, ਪਰ ਪ੍ਰਭੂ ਦਾ ਦਰਵਾਜ਼ਾ ਕਦੀ ਬੰਦ ਵੀ ਨਹੀਂ ਹੁੰਦਾ। ਜੈ ਦਰ ਆਵਤ ਜਾਤ ਹੋ, ਹਟਕੇ ਨਾਹੀ ਕੋਏ, ਸੋ ਦਰ ਕੈਸੇ ਛੋੜੀਏ ਜੋ ਦਰ ਐਸਾ ਹੋਏ। ਉਸ ਦੇ ਦਰ ਤੇ ਹਰ ਵਕਤ ਪੁਕਾਰ ਕੀਤੀ ਜਾ ਸਕਦੀ ਹੈ ਔਰ ਉਸ ਦੇ ਦਰ ਤੇ ਪੁਕਾਰ ਹਰ ਵਕਤ ਸੁਣੀ ਜਾਂਦੀ ਹੈ। ਤਾਂ ਸਾਹਿਬ ਕਹਿੰਦੇ ਨੇ ਜੋ ਸਾਧਨਾ ਕਰਨ ਵਾਲੀ ਜੀਵ ਇਸਤਰੀ ਹੈ, ਜੈਸੀ ਸਾਧਨਾ ਦੇ ਚ ਲੀਨ ਆਉਂਦੀ ਹੈ, ਪਰਮਾਤਮਾ ਨੂੰ ਪਿਆਰੀ ਲੱਗਦੀ ਹੈ। ਉਹ ਆਪਣਾ ਪਿਆਰ ਭਰਿਆ ਹਿਰਦਾ ਪਰਮਾਤਮਾ ਦੇ ਅੱਗੋਂ ਰੱਖਦੀ ਹੈ ਔਰ ਇਸ ਤਰ੍ਹਾਂ ਪਰਮਾਤਮਾ ਉਸ ਨੂੰ ਆਪਣੇ ਵਿੱਚ ਲੀਨ ਕਰ ਲੈਂਦਾ ਹੈ। ਮੰਘਰ ਦੇ ਮਹੀਨੇ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦੁਆਰਾ ਇਹ ਮਹਾਨ ਉਪਦੇਸ਼, ਇਹ ਮਹੀਨਾ ਸੁੱਖ ਤੇ ਸੁਹਾਵਣਾ ਬਤੀਤ ਹੋਵੇ, ਬਸ ਸਾਧਨਾ ਚਾਹੀਦੀ ਹੈ, ਜਪ ਚਾਹੀਦਾ ਹੈ, ਤਪ ਚਾਹੀਦਾ ਹੈ।